ਉਦੋਂ ਬਾਅਦ ਇਹ ਚਾਰ ਤਿੰਨ ਤਰਫ ਦਰਿਆ ਹੋ ਗਿਆ, ਇੱਕ ਤਰਫ ਬਾਰਡਰ ਹੋ ਗਿਆ, ਪਾਕਿਸਤਾਨ ਹੋ ਗਿਆ। ਇੱਕ ਇਹ ਟਾਪੂ ਪਿੰਡ ਘੇਰੇ ਚ ਬੈਠਾ ਪਿਆ।
ਇਹ ਟਾਪੂ ਆ ਇੱਕ।
ਟਾਪੂ ਆ ਜੀ।
ਇਹ ਸਹੀ ਗੱਲ, ਇਹ ਮੈਂ ਪਹਿਲਾਂ ਵੀ ਦੱਸਿਆ, ਇੱਕ ਟਾਪੂ ਆ ਇਹ। ਬਾਈ ਨੇ ਵੀ ਸਹੀ ਗੱਲ, ਮਤਲਬ ਇਹ ਕੋਈ ਰਸਤਾ ਨਹੀਂ ਤੁਹਾਡੇ ਪਿੰਡ ਤੋਂ ਬਾਹਰ ਜਾਣ ਦਾ।
ਕੋਈ ਇਹ ਤਾਂ ਮੇਰੇ ਖਿਆਲ 'ਚ ਤਾਂ ਇਹੀ ਹੈ ਜੋ ਹਿੰਦੁਸਤਾਨ ਨੂੰ ਆਜ਼ਾਦ ਹੋਇਆ ਨਾ, ਪਰ ਮੇਰੇ ਖਿਆਲ ਹਿੰਦੁਸਤਾਨ ਆਜ਼ਾਦ ਹੋ, ਬਾਕੀ ਫਿਰ ਆਪਣਾ ਕਾਲੂ ਵਾਲਾ ਪਿੰਡ।
ਤੁਹਾਡਾ ਪਿੰਡ ਨਹੀਂ ਆਜ਼ਾਦ।
ਇਹ ਨਹੀਂ ਆਜ਼ਾਦ ਹੈਗਾ, ਗੁਲਾਮ ਹੀ ਹੈ।
ਸਹੀ ਗੱਲ।
ਗੁਲਾਮ ਹੀ ਹੁੰਦੇ ਨੇ।
ਕੋਈ ਰਾਹ ਨਹੀਂ ਹੈਗਾ?
ਨਹੀਂ ਰਾਹ ਜੀ, ਬੇੜੀ ਤੋਂ ਸਾਡਾ ਕੋਈ ਰਾਹ ਨਹੀਂ ਹੈਗਾ।
ਕੋਈ ਬੱਚਿਆਂ ਨੂੰ ਪੜ੍ਹਨ ਨੂੰ, ਕੋਈ ਡਾਕਟਰ ਦੀ ਦੁਕਾਨ?
ਕੋਈ ਕਿਸੇ ਤਰੀਕੇ ਡਾਕਟਰ ਦੀ ਸਹੂਲਤ ਹੀ ਹੈ ਹੀ ਨਹੀਂ।
ਕੋਈ ਸੜਕ?
ਸੜਕ ਵੀ ਨਹੀਂ ਹੈ।
ਕੋਈ ਗਰਾਊਂਡ?
ਗਰਾਊਂਡ ਵੀ ਨਹੀਂ ਹੈ, ਕੁਛ ਨਹੀਂ ਹੈ ਜੀ।
ਕੋਈ ਸੌਦੇ ਦੀ ਦੁਕਾਨ?
ਕੋਈ ਸੌਦੇ ਦੁਕਾਨ ਨਹੀਂ, ਜੋ ਸੌਦਾ ਪੱਤਾ ਲਿਆਉਣਾ ਉਹ ਵੀ ਬਾਜ਼ਾਰ, ਸਿਰਫ ਬਾਜ਼ਾਰ 'ਚ ਹੀ ਆਣਾ ਹੈ, ਬਾਜ਼ਾਰ 'ਚ।
ਕੋਈ ਸਬਜ਼ੀ?
ਸਬਜ਼ੀ ਇਹ ਵੀ ਜੇ ਸਿਆਲ 'ਚ ਲਾਣੇ ਮਾੜੀ ਮੋਟੀ ਆਪਦੀ ਹੋ।
ਜੇ ਸੌਦਾ ਮੁੱਕ ਗਿਆ ਤਾਂ ਉਵੇਂ ਚੁੱਪ ਕਰਕੇ ਬੈਠੇ। ਤੇਰਾ ਸਕੂਲ ਦੇਖਣਾ, ਚੱਲੀਏ ਤੇਰੇ ਸਕੂਲ? ਕਿੱਥੇ ਗਾ ਸਕੂਲ ਤੇਰਾ? ਠੀਕ ਆ। ਟੀਚਰ ਦਾ ਕੀ ਨਾਂ ਆ ਤੇਰਾ, ਮਾਸਟਰ ਦਾ ਜਾਂ ਮੈਡਮ ਦਾ?
ਪਰਮਜੀਤ।
ਠੀਕ ਆ ਬਾਊ।
ਦੋ ਦਾ ਨਾਮ ਪਰਮਜੀਤ ਹੈ, ਇੱਕ ਦਾ ਨਾਮ ਰਾਜਾ ਹੈ।
ਤੇ ਛੁੱਟੀ ਹੁਣ ਕਿੰਨੀਆਂ ਛੁੱਟੀਆਂ ਹੋਈਆਂ ਤੈਨੂੰ?
ਸਾਨੂੰ ਨਹੀਂ ਪਤਾ, ਇਹ ਪਤਾ ਕਿੰਨੀਆਂ ਹੋਈਆਂ ਨੇ।
ਨਹੀਂ, ਕਿੰਨੇ ਦਿਨ ਹੋ ਗਏ ਤੈਨੂੰ ਘਰੇ ਰਹਿੰਦੇ ਨੂੰ?
ਹੈਂ?
ਘਰੇ ਰਹਿੰਦੇ ਨੂੰ?
ਇਹ 10 ਦਿਨ ਹੋ ਗਏ ਹੋਣੇ ਨੇ।
10 ਦਿਨ ਹੋ ਗਏ?
ਹਾਂ, ਹੋ ਗਏ ਹੋਣੇ ਨੇ।
ਅਜੇ ਵੀ ਦੇਖੋ ਕਿੰਨੀ ਸਲਾਬ ਆ। ਟਰੈਕਟਰ ਲੰਘਾਇਆ ਬਾਈ ਨੇ, ਖਾਲੀ ਟਰੈਕਟਰ ਲੰਘਾ ਲੰਘਾ ਕੇ ਦੇਖਿਆ। ਆ ਜਾਓ ਦੇਖਦੇ ਆਂ। ਆਹ ਦੇਖੋ ਕਿੰਨੀ ਕਿੰਨੀ ਸਲਾਬ ਆ। ਖਾਲੀ ਟਰੈਕਟਰ, ਇੱਥੇ ਕੁਛ ਨਹੀਂ ਚੱਲਦਾ। ਹੱਲਾਂ ਹੁੱਲਾਂ ਨਹੀਂ ਅਜੇ ਚੱਲਣੀਆਂ। ਆ ਵੀ ਝੋਨਾ ਸੀਗਾ, ਇਹ ਖਰਾਬ ਹੋ ਗਿਆ। ਆ ਜਾ ਬਾਊ, ਆ ਜਾ, ਤੇਰੇ ਸਕੂਲ ਦੇਖਦੇ ਆਂ। ਸਾਹਮਣੇ ਘਰ ਵੀ ਆ ਗਿਆ।
ਇਹਨਾਂ ਘਰ ਚੱਲੀਏ।
ਹੈਂ? ਇਸ ਘਰੇ ਕੌਣ ਆ?
ਇਸ ਘਰੇ ਇਹਨਾਂ ਦੇ।
ਨਹੀਂ, ਆਪਾਂ ਤੇਰਾ ਸਕੂਲ ਦੇਖੀਏ। ਇੱਕ ਆਹ, ਦੋ ਘਰ ਆ ਇਹ?
ਹਾਂ।
ਦੋ ਘਰ ਆ?
ਇੱਕ ਆਹ ਵਾਲਾ, ਇੱਕ ਆਹ ਵਾਲਾ, ਇੱਕ ਆਹ ਵਾਲਾ।
ਆਹੀ ਕੱਲੀ ਫਿਰਨੀ ਆ ਜਿੱਥੇ ਆਪਾਂ ਜਾ ਰਹੇ ਆ। ਇਹ ਪਿੰਡ ਵਾਲਿਆਂ ਦੀ ਸਾਰਿਆਂ ਦੀ ਇਹੀ ਆ, ਮਤਲਬ ਇਹ ਚਾਹੁੰਦੇ ਆ ਕਿ ਸਾਨੂੰ ਸਰਕਾਰ ਥੋੜ੍ਹੀ ਥੋੜ੍ਹੀ ਜਗ੍ਹਾ 10-10 ਮਰਲੇ ਦੂਜੇ ਪਿੰਡਾਂ 'ਚ ਦੇ ਦੇ, ਅਸੀਂ ਉੱਥੇ ਚਲੇ ਜਾਈਏ। ਵੀ ਹਰ ਸਾਲ ਅਸੀਂ ਡੁੱਬਦੇ ਆ ਤੇ ਡੁੱਬਣ ਨਾਲੋਂ ਚੰਗਾ ਵੀ ਸਰਕਾਰ ਸਾਨੂੰ ਥੋੜ੍ਹੀ ਥੋੜ੍ਹੀ ਜਗ੍ਹਾ ਦੇ ਦੇ। ਜਿਹੜਾ ਵੀ ਵੀਰ ਸੇਵਾ ਕਰਦੇ ਆ, ਉਹਨਾਂ ਦਾ ਧੰਨਵਾਦ ਸਾਰਿਆਂ ਦਾ। ਆਹ ਪਿੰਡ, ਆਹ ਘਰ ਨੂੰ ਜਾਣ ਦਾ ਆਹੀ ਰਾਹ ਆ?
ਹਾਂ।
ਚੱਲੀਏ?
ਚੱਲ।
ਆਹ ਸਕੂਲ ਹੈ ਤੇਰਾ, ਸਕੂਲ ਤਾਂ ਬੰਦ ਆ ਨਾ?
ਹੈਗਾ ਕੋਈ? ਆਹ ਸਕੂਲ ਆ ਜੀ, ਪੰਜਵੀਂ ਦਾ ਸਕੂਲ ਆ, ਜਿੱਥੋਂ ਮਤਲਬ ਸਟਾਰਟਿੰਗ ਹੁੰਦੀ ਆ, ਡੀਸੀ ਲੱਗਦੇ ਆ ਬੱਚੇ, ਆਈਏਐਸ ਬਣਦੇ ਆ, ਹਨਾ, ਡਾਕਟਰ ਬਣਦੇ ਆ, ਵਕੀਲ ਬਣਦੇ ਆ। ਉਹ ਇਹ ਸਕੂਲ ਆ ਜਿੱਥੋਂ ਬੱਚੇ ਦੀ ਸ਼ੁਰੂਆਤ ਹੁੰਦੀ ਆ। ਸਰਕਾਰੀ ਪ੍ਰਾਇਮਰੀ ਸਕੂਲ, ਸਮਾਰਟ ਸਕੂਲ, ਕਾਲੂ ਵਾਲਾ, ਫਿਰੋਜ਼ਪੁਰ।
ਐਡਾ ਐਡਾ ਪਾਣੀ ਆ ਰਿਹਾ ਹੈ।
ਇੱਥੇ? ਫਿਰ ਤੂੰ ਕਿੱਥੇ, ਫਿਰ ਛੁੱਟੀ ਸੀ ਸਾਰੇ ਬੱਚਿਆਂ ਨੂੰ?
ਹਾਂ।
ਅੱਜ ਸੋਮਵਾਰ ਦਾ ਦਿਨ ਆ, ਸਕੂਲ ਬੰਦ ਆ, ਕਿਉਂਕਿ ਪਹਿਲਾਂ ਵੀ ਦੱਸਿਆ ਸੀ, ਟੀਚਰ ਦੇ ਆਉਣ ਦਾ ਕੋਈ ਰਸਤਾ ਨਹੀਂ ਹੈਗਾ। ਆ ਜਾ। ਸਕੂਲ ਤਾਂ ਬੰਦ ਆ ਨਾ?
ਸਮਾਨ ਪਿਆ।
ਇਹ ਕਿਉਂ ਕੱਢਿਆ ਸੀਗਾ ਸਮਾਨ ਸਾਰਾ?
ਇਹ ਜਦੋਂ ਪਾਣੀ ਆਇਆ ਹੈ, ਉਦੋਂ ਹੀ।
ਅੱਛਾ, ਸਕੂਲ ਬੰਦ ਆ ਜੀ। ਹੁਣ ਆਪਾਂ ਉੱਧਰ ਚੱਲਦੇ ਆ, ਉਹ ਘਰੇ ਚੱਲਦੇ। ਸਕੂਲ ਬੰਦ ਆ।
ਇਹ ਘਰ ਲੈ ਕੇ ਚੱਲਿਆ?
ਹਾਂ, ਇਹ ਲੈ ਕੇ ਜਾਊਗਾ। ਨਹੀਂ, ਇਹਦਾ ਘਰ ਨਹੀਂ ਗਾ।
ਮੈਂ ਇੱਥੇ ਰੁਕਾਂ ਯਾਰ।
ਸਕੂਲ ਦੇ ਉਸ ਸਾਈਡ ਤੇ ਵੀ ਦੋ ਤਿੰਨ ਘਰ ਆ, ਪਿੱਛੇ ਵੀ ਘਰ ਆ, ਉਹ ਦਰਿਆ ਦੇ ਕੰਢੇ ਕੰਢੇ ਤੇ ਵੀ ਪੰਜ ਸੱਤ ਘਰ ਹੈਗੇ ਆ। ਮਤਲਬ ਪਿੰਡ 'ਚ ਇੰਨੇ ਕੁ ਘਰ ਆ। ਆਹ ਜ਼ਮੀਨ ਨੂੰ ਸੁਕਾਉਣ ਦੇ ਲਈ ਬਾਈ ਨੇ ਐਵੇਂ ਟਰੈਕਟਰ ਤੇ ਗੇੜੇ ਲਾਏ, ਪਰ ਸਲਾਬ ਇੰਨੀ ਕੁ ਆ ਕਿ ਫਿਰ ਵੀ ਅਜੇ ਮੈਨੂੰ ਲੱਗਦਾ ਨਹੀਂ ਕਣਕ ਬੀਜੀ ਜਾਊਗੀ 15 ਦਿਨ। 15 ਦਿਨ ਇਹ ਸੁੱਕਦੀ ਨਹੀਂ ਜ਼ਮੀਨ। ਆਹ ਉਹ ਘਰ ਆ, ਇੱਥੋਂ ਤੱਕ ਸਾਰੇ ਆ ਤਿੰਨ ਘਰ, ਮੂਹਰੇ ਵੀ ਹੈਗੇ। ਤੇ ਇੱਥੋਂ ਤੱਕ ਲਾਸਟ ਆ, ਆਹ ਲਾਸਟ ਵਾਲਾ ਘਰ ਆ, ਤੇ ਆਹ ਲਾਸਟ ਵਾਲੇ ਘਰ ਆ, ਤੇ ਇਹ ਤੋਂ ਅੱਗੇ ਦਾ ਇੱਧਰ ਪਾਕਿਸਤਾਨ ਆ ਸਾਰਾ, ਅੱਗੇ ਬਾਰਡਰ ਆ। ਉਹ ਘਰ ਬੰਦ ਲੱਗਦਾ। ਬਸ ਇੰਨੇ ਕੁ ਘਰ ਹੈਗੇ ਆ। ਇੰਨਾਂ ਘਰਾਂ ਚੋਂ ਆਪਾਂ ਆਏ ਅੱਗੇ। ਇਹ ਪਿੰਡ ਕਾਲੂ ਵਾਲਾ, ਜ਼ਿਲ੍ਹਾ ਹੈਗਾ ਫਿਰੋਜ਼ਪੁਰ। ਇਸ ਘਰ ਨੂੰ ਜਾਣ ਦਾ ਆਹੀ ਰਸਤਾ ਜਿਹੜਾ ਆਪਾਂ ਲੰਘ ਕੇ ਆਏ, ਮਤਲਬ ਐਵੇਂ ਡੰਡੀ ਪਗਡੰਡੀ ਦੇ ਵਿੱਚੋਂ ਲੰਘਦੇ ਆ। ਘਰੇ ਹੈਗੇ? ਹੈਗੇ ਬਾਈ? ਸਤਿ ਸ਼੍ਰੀ ਅਕਾਲ ਜੀ। ਬਾਈ, ਸਤਿ ਸ਼੍ਰੀ ਅਕਾਲ। ਇਹ ਬਾਈਆਂ ਦਾ ਘਰ ਆ। ਚਲੋ। ਹੋਰ ਬਾਈ, ਤੁਸੀਂ ਨਾਲ ਹੀ ਆਏ ਸਾਡੇ ਸੱਚ, ਹਨਾ? ਬੇੜੀ ਤੇ ਆਏ ਅਸੀਂ। ਠੀਕ ਆ ਬਾਈ, ਤੁਸੀਂ ਵੀ ਫਿਰ ਬਾਹਰ ਹੀ ਰਹੇ?
ਹਾਂ, ਬਾਹਰ ਹੀ ਚਲੇ।
ਕਿੰਨਾ ਕਿੰਨਾ ਪਾਣੀ ਸੀ ਇੱਥੇ?
ਪਾਣੀ, ਆਹ ਕਿੰਨੀ ਕੋਠੀ ਦਿਖਦੀ ਪਈ, ਪਾਣੀ ਇੰਨਾ ਇੰਨਾ।
ਉਹ ਉੱਥੇ, ਪਰ ਇੱਥੇ ਤਾਂ ਬਚਾਅ ਹੋ ਗਿਆ ਹੋਣਾ।
ਇੱਥੇ ਕਿੱਥੇ, ਇੱਥੇ ਪੂਰੀ ਸੀ।
ਅੱਛਾ ਜੀ।
ਇਹ ਤਾਂ ਅਸੀਂ ਸਫਾਈ ਕਰਕੇ ਧੋ ਕੇ ਬਣਾਈ ਇਹ ਜਗ੍ਹਾ।
ਅੱਛਾ ਜੀ।
ਉਹ ਚਪੇੜੇ ਲੱਗੇ ਹੋਏ ਨੇ, ਐਵੇਂ ਤਰ੍ਹਾਂ ਚਾਰੇ ਪਾਸੇ ਲੱਗੀਆਂ ਹੋਈਆਂ ਨੇ।
ਤੇ ਪਸ਼ੂ ਰੱਖੇ ਬਾਈ?
ਪਸ਼ੂ ਵੀ ਇਹੀ, ਉਹ ਬੰਨ੍ਹ ਤੇ।
ਬੰਨ੍ਹ ਤੇ। ਹੁਣ ਵੀ ਉੱਥੇ ਹੀ ਆ?
ਨਹੀਂ, ਹੁਣ ਤਾਂ ਉਹ ਚਰਦੇ ਹਨ ਤੇ ਦਰਿਆ ਦੇ ਮਾੜੇ ਮਾੜੇ ਤਾਰਾਂ ਬਣੇ।
ਠੀਕ ਆ। ਜ਼ਮੀਨ ਕਿੰਨੀ ਕੁ ਆ ਤੁਹਾਡੇ ਕੋਲ?
ਜ਼ਮੀਨ ਤਾਂ ਕਾਫੀ ਹੈ।
ਅੱਛਾ।
ਬਾਕੀ
ਠੀਕ ਆ, ਇਹ ਬਾਈਆਂ ਦਾ ਘਰ ਤੇ ਇੱਧਰ ਜ਼ਮੀਨ ਆ ਬਾਈ ਦੀ, ਹਨਾ? ਇੱਧਰ ਅੱਗੇ ਤਾਰ ਆ, ਆਹ ਤਾਂ ਨਾਲ ਨਾਲ। ਠੀਕ ਆ, ਉਹ ਦੇਖੋ ਇੱਧਰ ਤਾਂ ਤਾਰ ਆ, ਤਾਰ ਤੋਂ ਪਾਰ ਵੀ ਹੋਊ ਜ਼ਮੀਨ।
ਜ਼ਮੀਨ ਹੈਗੀਆਂ ਨੇ ਆਪਣੀ ਜ਼ਿਮੀਂਦਾਰਾਂ।
ਅੱਛਾ, ਠੀਕ ਹੈ ਜੀ, ਠੀਕ ਹੈ ਬਾਈ। ਤੁਹਾਡਾ ਘਰ ਪਿੱਛੇ?
ਹਾਂ, ਸਕੂਲ
ਸਕੂਲ ਨਾਲ।
ਹਾਂਜੀ।
ਠੀਕ ਹੈ। ਤੁਹਾਡੀ ਬਾਈ ਫਿਰ ਜ਼ਮੀਨ ਜਮੂਨ ਚ ਬਚਿਆ ਕੁਛ ਕਿ ਨਹੀਂ?
ਨਾ, ਇਸ ਵਾਰੀ ਨਹੀਂ ਬਚਾ, ਪਾਣੀ ਜ਼ਿਆਦਾ ਆ ਗਿਆ।
ਕੀ ਬੀਜਿਆ ਸੀਗਾ?
ਝੋਨਾ।
ਝੋਨਾ ਲਾਇਆ?
ਹਾਂਜੀ।
ਮੈਨੂੰ ਲੱਗਦਾ ਸਾਰੀਆਂ ਜ਼ਮੀਨਾਂ ਖਰਾਬ ਹੀ ਹੋ ਗਈਆਂ ਹੋਣੀਆਂ।
ਪੂਰੀਆਂ ਖਰਾਬ।
ਟੋਏ ਟਾਏ ਪੈ ਗਏ।
ਟੋਏ ਪੈ ਗਏ।
ਟੋਏ ਪੈ ਗਏ।
ਉੱਤੇ ਇੱਕ ਗੇਟ ਸੀ, ਉਹ ਗੇਟ ਦਾ ਟੋਆ ਬੜਾ ਵੱਡਾ ਵੱਜ ਗਿਆ, ਉਹ ਹੁਣ ਗੇਟ ਬੰਦ ਕੀਤਾ ਹੋਇਆ ਉਹ।
ਤਾਰਾਂ ਦੇ ਨਾਲ।
ਉਹ ਉਦੋਂ ਤੱਕ ਨਹੀਂ ਖੁੱਲਦਾ ਕਹਿੰਦੇ, ਜਦ ਤੱਕ ਉਹ ਬਣਿਆ ਨਾ ਗੇਟ।
ਨਹੀਂ, ਵਿਚਾਲੇ ਗੇਟ ਏ, ਵਿਚਾਲੂੰ ਪਾਣੀ ਪੈ ਗਿਆ।
ਉਹ ਟੁੱਟ ਗਿਆ ਗੇਟ।
ਹਾਂ।
ਡੂੰਘਾ ਹੋ ਗਿਆ।
ਅੱਛਾ, ਉੱਥੇ ਗੇਟ ਦੇ ਅੱਗੇ ਟੋਆ ਪੈ ਗਿਆ।
ਟੋਆ ਪੈ ਗਿਆ, ਉਹਦੇ ਵਿੱਚ ਟੋਆ ਪੈ ਗਿਆ। ਹੁਣ ਉਹ ਇਧਰ ਟਰੈਕਟਰਾਂ ਨਾਲ ਉਹ ਮਿੱਟੀ
ਉਹ ਫਿਰ ਜੇ ਲੰਘਾਂਗੇ ਫੇਰ ਹੀ ਬੀਜੀ ਜਾਊ ਜ਼ਮੀਨ।
ਨਹੀਂ, ਉਹ ਟੋਆ ਭਰਨ ਦੇ, ਫਿਰ ਉਦੋਂ ਬਾਅਦ ਪੱਧਰ, ਫਿਰ ਗੇਟ ਚੱਲੇਗਾ।
ਪੱਧਰ ਕਰਨ ਵਾਸਤੇ।
ਫੇਰ ਗੇਟ ਚੱਲੂ। ਇਹ ਗੇਟ ਕਿੱਥੇ ਕੁ ਸੀਗਾ? ਇੱਥੇ ਕੁ?
ਦਿਖਦਾ ਹੈ।
ਅੱਛਾ, ਇੱਥੋਂ ਕਾ ਗੇਟ। ਅੱਛਾ, ਉਹ ਬੰਦ ਕਰ ਰਹੇ ਉਹ?
ਇੱਥੋਂ ਅੱਗੇ ਤੁਹਾਨੂੰ ਦਿਖਾ ਦੇਣੇ ਚੱਲ ਕੇ।
ਆ ਜਾਓ। ਬਾਈ ਕਹਿੰਦਾ ਉਹ ਨਾ ਗੇਟ ਜਿਹੜਾ ਤਾਰਾਂ ਦਾ ਸੀ ਬਾਰਡਰ ਦਾ, ਉਹ ਟੁੱਟ ਗਿਆ ਕਰਕੇ ਤੇ ਅੱਗੇ ਜਾਣਾ ਰਸਤਾ ਹੀ ਬੰਦ ਹੋ ਗਿਆ। ਬਾਈ, ਉਹਨੂੰ ਕਰ ਰਹੇ ਆ ਹੁਣ ਟੋਆ ਪੂਰ ਰਹੇ ਕੋਈ?
ਜ਼ਮੀਨ ਨਾਲ ਕਰ ਰਹੇ। ਆਪਣਾ ਵੀ ਇੱਕ ਟਰੈਕਟਰ ਲੱਗਾ ਹੋਇਆ ਇੱਥੇ।
ਅੱਛਾ।
ਚਾਰ ਟਰੈਕਟਰ ਲੱਗੇ ਜ਼ਮੀਨ ਨਾਲ ਦੇ।
ਚਾਰ ਟਰੈਕਟਰ ਲੱਗੇ ਆ।
ਹਾਂ, ਉਹ BSF ਵਾਲੇ ਕਹਿੰਦੇ ਤੇਲ ਅਸੀਂ ਦੇ ਦਾਂਗੇ ਤੇ ਇਹਨੂੰ ਰਾਹ ਬਣਾਉਣਾ।
ਠੀਕ ਹੈ, ਠੀਕ ਹੈ। ਇੱਥੇ?
ਹਾਂਜੀ, ਉਹ ਖੜੇ ਜਿੱਥੇ।
ਹਾਂ, ਆ ਸਾਹਮਣੇ। ਹਾਂਜੀ। ਠੀਕ ਹੈ, ਠੀਕ ਹੈ। ਉਹ
ਉਹ ਟਰੈਕਟਰ ਚੱਲ ਰਿਹਾ।
ਹਾਂ, ਉਹ ਟਰੈਕਟਰ ਚੱਲ ਰਿਹਾ, ਦੇਖੋ, ਇੱਥੇ ਹੀ ਗੇਟ ਟੁੱਟਿਆ। ਹਾਂ, ਆ ਬਾਈ ਚਾਰ ਟਰੈਕਟਰ ਲੱਗੇ ਆ।
ਹਾਂਜੀ।
ਠੀਕ ਆ, ਠੀਕ ਆ। ਇੱਥੇ ਹੀ ਗੇਟ ਟੁੱਟਿਆ, ਉਹ ਤਾਰਾਂ ਟੁੱਟੀਆਂ।
ਇੱਥੋਂ ਤੇ ਵਧੀਆ ਦਿਖਦਾ ਹੈ।
ਇੱਥੋਂ ਦੇਖ ਲੈਂਦੇ ਆਪਾਂ। ਠੀਕ ਆ, ਠੀਕ ਆ। ਹਾਂ, ਆ ਲੱਗੇ ਆ। ਠੀਕ ਆ ਬਾਈ। ਨੇੜਿਓਂ ਹੀ ਚੱਕ ਚੱਕ ਪਾਈ ਜਾਂਦੇ ਉਹ।
ਹਾਂਜੀ, ਉਹ ਮਿੱਟੀ ਰਾਹ ਬਣਾਉਂਦੇ ਨਾ, ਫਿਰ ਗੇਟ।
ਫਿਰ ਗੇਟ ਚੱਲੂਗਾ।
ਫਿਰ ਉਦੋਂ ਬਾਅਦ ਕਣਕਾਂ।
ਬਾਈ, ਆਹ ਸਾਰੀ ਜ਼ਮੀਨ 'ਚ ਵੀ ਸਾਰਾ ਝੋਨਾ ਝੋਨਾ ਸੀਗਾ?
ਝੋਨਾ ਸੀ ਇੱਥੇ, ਇਹ ਡੁੱਬ ਗਿਆ ਸੀ, ਇਹਦੇ ਉੱਤੇ ਪੂਰਾ ਪਾਣੀ ਹੋ ਗਿਆ। ਇਹ ਡੁੱਬਿਆ ਰਿਹਾ, ਇਹ ਮੋਟਰ ਖਰਾਬ ਹੋ ਗਈ।
ਇਹ ਮੱਛੀ ਮੋਟਰ ਕਿ ਦੂਜੀ ਉਹ?
ਦੂਜੀ ਹੈ।
ਅੱਛਾ, ਪਾਣੀ ਨੇੜੇ ਹੀ ਆ ਨਾ ਇੱਥੇ। ਬੜਾ ਨੁਕਸਾਨ ਹੋ ਗਿਆ ਹਨਾ ਯਾਰ।
ਹਾਂਜੀ।
ਤੇ ਜ਼ਮੀਨਾਂ ਹੁਣ ਆ ਜਾਓ, ਜ਼ਮੀਨਾਂ ਸੁੱਕਦੀਆਂ ਨਹੀਂ ਯਾਰ, ਸਲਾਬ ਜਿਹੀ ਆ।
ਇਹ ਜ਼ਮੀਨ ਚੀਕਣੀ ਮਿੱਟੀ ਜ਼ਿਆਦਾ, ਟਰੈਕਟਰ ਟੁਰਦਾ ਨਹੀਂ, ਖੁੱਭ ਜਾਂਦਾ।
ਇਹ ਫਿਰ ਅਜੇ ਕਣਕ
ਖਾਲੀ ਟਰੈਕਟਰ ਇਹਦੇ ਤੇ ਇੱਕ ਵਾਰੀ ਟੁਰਨਾ ਪਵੇ ਤਾਂ ਉਹਦੇ ਬਾਅਦ ਚੱਲੇਗਾ।
ਆ ਜਿਵੇਂ ਪਿੱਛੇ ਬਾਈ ਨੇ ਹਨਾ, ਪਿੱਛੇ ਚਲਾਇਆ, ਤੇ ਇਹ ਕਦੋਂ ਤੱਕ ਫਿਰ ਬੱਤਰ ਆ ਕੇ ਕਣਕ ਬੀਜੀ ਜਾਊਗੀ?
ਹਾਂਜੀ। ਇਹ ਹੌਲੀ ਹੌਲੀ ਅਜੇ ਮਹੀਨਾ ਪੈ ਹੀ ਜਾਣਾ। ਜਿਹੜੀ ਤਾਂ ਰੇਤਾ ਹੈ ਉਹ ਛੇਤੀ ਬੀਜੀ ਜਾਏਗੀ। ਜਿਹੜੀ ਇਸ ਤਰ੍ਹਾਂ ਜ਼ਮੀਨ, ਇਹਦਾ ਮਹੀਨਾ ਪੈ ਜਾਏਗਾ।
ਠੀਕ ਆ। ਹਾਲ ਤੱਕ।
ਹਾਂ, ਬਾਰੀ ਥੋੜੀ ਜਿਹੀ ਡੁੱਬੀ।
ਅੱਛਾ, ਇੱਥੋਂ ਤੱਕ ਪਾਣੀ ਸੀਗਾ।
ਇੰਨਾ ਇੰਨਾ ਸੀਗਾ। ਹੋ ਗਿਆ, ਇਹ ਸਾਰਾ ਕੁਝ ਰੁੜ੍ਹ ਗਿਆ ਸੀਗਾ, ਚੌਂਕੇ ਚੁੰਕੇ ਸਾਰੇ ਦੁਬਾਰਾ ਬਣੇ।
ਬੱਚੇ ਵੀ ਜਾਂਦੇ ਆ, ਬੱਚੇ। ਬੱਚੇ ਇੱਥੋਂ, ਇਹਨਾਂ ਦੇ ਬੱਚੇ ਸਕੂਲ ਗਏ ਹੋਏ ਨੇ।
ਠੀਕ ਆ।
ਬੱਚੇ ਗਏ ਹੋਏ ਨੇ ਸਕੂਲ। ਇੱਕ ਵੱਡੀ ਕੁੜੀ ਪਲੱਸ 2 ਚ ਪੜ੍ਹਦੀ ਹੈ, ਇੱਕ ਉਹ ਤੋਂ ਛੋਟੀ ਦਾ 10th class ਪੜ੍ਹਦੀ।
ਬਾਈ, ਕਿੱਥੇ ਜਾਂਦੇ ਆ ਸਕੂਲ ਪੜ੍ਹਨ?
ਰਾਜੋਕੇ ਗੱਟੀ।
ਰਾਜੋਕੇ ਪੜ੍ਹਦੇ ਬੱਚੇ? ਤੇ ਫਿਰ ਉਹ ਮਤਲਬ ਲੈਣ ਜਾਂਦੇ ਹੋ ਤੁਸੀਂ, ਛੱਡਣ ਜਾਂਦੇ ਹੋ?
ਪਹਿਲਾਂ ਛੱਡਣ ਵੀ ਜਾਂਦੇ।
ਇੱਥੇ ਆ ਜਾ ਵੀਰੇ।
ਛੱਡਣ ਵੀ ਜਾਂਦੇ ਆ ਤੇ ਲੈਣ ਵੀ ਜਾਣਾ ਪੈਂਦਾ ਹੈ।
ਅੱਛਾ।
ਹਾਂ।
ਸਵੇਰੇ ਸ਼ਾਮ। ਤੇ ਜੇ ਮੰਨ ਲਓ
ਕਿਸ਼ਤੀ ਉਰਾਂ ਹੋਵੇਗੀ, ਕਿਸ਼ਤੀ ਪਾਰ ਹੋਵੇਗੀ ਤੇ ਬੱਚੇ ਆਣਗੇ ਤੇ ਕਿਸ਼ਤੀ ਤੇ ਲੰਘ ਆਣਗੇ ਤੇ ਆਪੇ ਚਲਾ ਕੇ ਲੈ ਆਉਂਦੇ। ਤੇ ਜੇ ਕਿਸ਼ਤੀ ਉਧਰ ਸਾਡੇ ਵਾਲੇ ਏਰੀਏ ਪਾਸੇ ਹੋਈ ਕਿਸ਼ਤੀ, ਤਾਂ ਫਿਰ ਉਹ ਸਾਨੂੰ ਫੋਨ ਕਰਦੇ ਤੇ ਅਸੀਂ ਲੈਣ ਜਾਣਾ ਪੈਂਦਾ ਬੱਚੇ।
ਕਿਸੇ ਦਾ ਫੋਨ ਲੈ ਕੇ ਕਿ ਬੱਚਿਆਂ ਕੋਲ ਫੋਨ ਆ?
ਨਹੀਂ, ਕਿਸੇ ਦਾ ਫੋਨ ਲੈ ਕੇ। ਤੇ ਜਾਂ ਫਿਰ ਪਤਾ ਹੁੰਦਾ ਵੀ ਇੰਨੇ ਕੁ ਟਾਈਮ ਤੱਕ ਨਹੀਂ ਆਏ, ਅੱਧਾ ਘੰਟਾ ਵੇਟ ਕਰਦੇ, ਫਿਰ ਉਸ ਤੋਂ ਬਾਅਦ ਜਾਣਾ ਪੈਂਦਾ ਲੈਣ।
ਮਤਲਬ ਇੱਕ ਬੰਦਾ ਪੱਕਾ ਰਹਿੰਦਾ ਬੱਚਿਆਂ ਤੇ?
ਹਾਂ, ਏਦਾਂ ਰਹਿਣਾ ਪੈਂਦਾ ਹੈ।
ਬੜਾ ਔਖਾ ਵਾ।
ਇਹ ਅਸੀਂ ਤਾਂ ਕਿੰਨੇ ਸਾਲਾਂ ਤੋਂ ਇਹੀ ਕੁਝ ਝੇਲਦੇ ਆਏ
ਹਾਂ। ਹਾਂ, ਤੁਸੀਂ ਤਾਂ ਸਹੀ ਗੱਲ ਆ, ਪਰ ਆਹ ਪਾਣੀ ਆ ਜਾਂਦਾ, ਇਹ ਖਰਾਬ ਕਰ ਜਾਂਦਾ, ਹਨਾ?
ਮਜਬੂਰੀ, ਉਹ ਹੁਣ ਚੀਜ਼ ਬੱਚਿਆਂ ਨੂੰ ਪੜ੍ਹਾਉਣਾ ਹੀ ਹੈ, ਭਾਵੇਂ ਕਿਵੇਂ ਮਰਜ਼ੀ ਪੜ੍ਹਾ।
ਜੇ ਪਿੰਡ ਵਾਲਿਆਂ ਦੀ ਕੋਈ ਮਤਲਬ ਆਪਾਂ ਮੰਗ ਜੇ ਸਿੱਧੀ ਜਿਹੀ ਸੌਖੀ ਜਿਹੀ ਰੱਖੀਏ ਕਿ ਕੀ ਹੋਣਾ ਚਾਹੀਦਾ, ਵੀ ਜਾਂ ਤਾਂ ਪੁਲ ਬਣਨਾ ਚਾਹੀਦਾ ਕਿ ਤੁਹਾਨੂੰ ਸਾਰਿਆਂ ਨੂੰ ਜਗ੍ਹਾ ਦੇਣੀ ਚਾਹੀਦੀ ਪਾਸੇ?
ਜਗ੍ਹਾ ਮਿਲਣੀ ਚਾਹੀਦੀ ਹੈ ਨਾ, ਕਿਉਂਕਿ ਜਗ੍ਹਾ
ਸਾਰੇ ਵੀ ਬੜੀ
ਸਰਕਾਰ ਦੇ ਅੱਗੇ ਤੇ
ਦੇ ਦੇਵੇ, ਚਾਹੇ ਕੋਈ ਬਾਬੇ ਦੇ ਸਹੂਲਤ ਕਰ ਦੇਣ, ਸਾਨੂੰ ਜਗ੍ਹਾ ਇੱਥੋਂ ਹਟਾਇਆ ਜਾਵੇ।
ਉਹ ਅਸੀਂ ਤਾਂ ਹੁਣ ਇਹ ਕਹਿੰਦੇ ਆਂ ਵੀ ਪਾਣੀ ਆਉਂਦਾ ਹੈ, ਕਾਹਨੂੰ ਉਹਦੇ ਵਿੱਚ ਸਰਕਾਰ ਵੀ ਅੱਗੇ ਆਣਾ, ਮਤਲਬ ਬਾਅਦ ਚੋਂ ਲੈ ਕੇ ਜਾਣਾ ਕਿਤੇ ਸੌਖੀ ਥਾਂ ਤੇ ਬਿਠਾਣਾ, ਕੈਂਪਾਂ 'ਚ ਬਿਠਾਣਾ ਜਨਤਾ ਨੂੰ। ਉਸ ਤੋਂ ਬਾਅਦ ਇਹ ਇੱਥੋਂ ਖਾਲੀ ਕਰਾ ਜਾਣਾ, ਪਸ਼ੂ ਸਾਡੇ ਔਖੇ ਹੋਣਾ, ਤਾਂ ਸਾਨੂੰ ਕਾਹਨੂੰ ਸਰਕਾਰ ਇੱਕੇ ਵਾਰੀ ਜਿਹੜਾ ਹੈ ਉਹ ਹੱਲ ਕਰ ਦੇਵੇ ਵੀ ਜਿਹੜਾ ਜਗ੍ਹਾ ਦੇ ਦੇਵੇ ਤੇ ਅਸੀਂ ਆਵਦੇ ਉੱਥੇ ਕਮਰੇ ਪਾ ਕੇ ਤੇ ਸਾਡੀ ਮੁਸੀਬਤ ਖਤਮ ਤੇ ਸਰਕਾਰ ਨੂੰ ਟੈਨਸ਼ਨ ਖਤਮ।
ਸਰਕਾਰ ਦੀ ਟੈਨਸ਼ਨ ਖਤਮ। ਜਿਹੜਾ ਉਰੇ ਰਹੂਗਾ ਉਹਦੀ ਆਪਦੀ ਟੈਨਸ਼ਨ ਫਿਰ।
ਉਹਦੀ ਆਪਦੀ ਟੈਨਸ਼ਨ।
ਸਹੀ ਆ ਜੀ, ਇਹ ਸਾਰਿਆਂ ਨੂੰ ਜਗ੍ਹਾ ਦੇਣੀ ਚਾਹੀਦੀ, ਚਾਹੇ 10 ਮਰਲੇ ਦੇ ਦੇਣ, ਇਹ ਆਪੇ ਆਪਦੇ ਕਮਰੇ, ਇੱਕ ਦੋ ਕਮਰੇ ਬਣਾ ਕੇ ਉੱਧਰ ਰਹਿ ਜਾਣ। ਚਲੋ ਪਰਿਵਾਰ ਤਾਂ ਉੱਧਰ ਰਹਿ ਜੇ, ਇੱਕ ਬੰਦਾ ਪਸ਼ੂ ਇੱਧਰ ਸੰਭਾਲੀ ਜਾਵੇ ਆਪਦੀ ਜ਼ਮੀਨ ਸੀਗਾ। ਤੇ ਆਹ ਢਾਰਾ ਵੀ ਕਹਿੰਦੇ ਬਾਅਦ ਚ ਬਣਾਇਆ, ਡਿੱਗ ਗਿਆ ਸੀਗਾ। ਹਾਂ, ਇੱਧਰ ਦੀ ਨਿਕਲਦੇ ਆ। ਜ਼ਮੀਨਾਂ ਜਿਵੇਂ ਬਾਈ ਦੱਸਦਾ, ਆਹ ਦੇਖੋ ਝੋਨਾ।
ਐਵੇਂ ਹਰ ਸਾਲ ਪਾਣੀ ਆਉਂਦਾ ਰਹੇ ਤੇ ਖਤਮ ਕਹਾਣੀ ਹੋ ਜਾਏ।
ਸਹੀ ਗੱਲ ਬਾਈ ਯਾਰ, ਓਨੇ ਕੁ ਤਾਂ ਹਨਾ ਇੰਨੀ ਮੁਸ਼ਕਲ ਨਾਲ ਆਪਾਂ ਬੀਜਦੇ ਆਂ, ਮਤਲਬ ਫਸਲ ਨੂੰ ਤਿਆਰ ਕਰਦੇ ਆਂ ਪੈਸੇ ਲਾ ਕੇ ਹਨਾ।
ਓਨੇ ਨੂੰ ਫਿਰ ਪਾਣੀ ਆ ਜਾਂਦਾ।
ਓਨੇ ਨੂੰ ਫੇਰ ਪਾਣੀ ਆ ਜਾਂਦਾ। ਆਹ ਦੇਖੋ, ਅਜੇ ਵੀ ਆਹ ਬੱਤਰ ਨਹੀਂ ਆਊਗੀ ਹਨਾ ਯਾਰ।
ਕਣਕ ਨਹੀਂ ਬੀਜਣੀ।
15 ਦਿਨ ਤਾਂ ਗਿੱਲੀ ਰਹੂ।
ਇਹ ਵੇਲੇ ਤੇਲ ਵੀ ਜ਼ਿਆਦਾ ਟਰੈਕਟਰ ਖਾਵੰਦੇ ਨਾ, ਜਿੱਥੇ ਖੋਬਾ ਹੈ ਉੱਥੇ ਤੇਲ ਜ਼ਿਆਦਾ।
ਇਹ ਕਿੱਥੇ ਰਹਿੰਦੇ ਫਿਰ?
ਇਹ ਇੱਥੇ ਹੀ, ਹੁਣ ਉੱਧਰ ਲੰਘੇ ਚਲੇ ਗਏ, ਜਿਹਦਾ ਪਾਣੀ ਆਇਆ, ਹੁਣ ਆ ਜਾਂਦੇ ਇੱਥੇ, ਫਿਰ ਵਾਪਸ ਆਣਗੇ।
ਠੀਕ ਹੈ, ਵਿਚਾਰਿਆਂ ਦਾ ਘਰ ਆ। ਉਹ ਨਾਲ ਡਿੱਗ ਗਿਆ ਕੁਛ, ਢਾਰਾ ਢੂਰਾ ਸੀਗਾ?
ਇਹ ਵੀ ਘਰ ਹੀ, ਕਮਰਾ ਸੀ।
ਅੱਛਾ, ਕਮਰਾ ਜਿਹਾ ਡਿੱਗ ਗਿਆ।
ਹਾਂਜੀ।
ਠੀਕ ਹੈ, ਠੀਕ ਹੈ।
ਇਹ ਉਦੋਂ ਪਾਣੀ ਚੜ੍ਹਿਆ ਸੀ ਨਾ, ਉਦੋਂ ਡਿੱਗ ਗਿਆ।
ਇਹ ਇਹਨਾਂ ਦੇ ਘਰ ਨੂੰ ਵੀ ਰਸਤਾ ਆਹੀ ਆ ਬਾਈ, ਐਂ ਦੀ ਲੰਘਦੇ?
ਹਾਂਜੀ, ਆਹੀ ਰਸਤਾ।
ਆਹ ਡੰਡੀ ਆ ਇਹਨਾਂ ਦੇ ਘਰ ਨੂੰ। ਤੇ ਉਹ ਵੀ ਬਾਈ ਘਰ ਆ ਦੋ ਤਿੰਨ?
ਉਹ ਘਰ ਹੈ।
ਠੀਕ ਆ।
ਉਹ ਤਿੰਨ ਘਰ ਨੇ ਅੱਗੇ।
ਅੱਛਾ, ਤਿੰਨ ਘਰ ਆ ਉਹ। ਬਾਈਆਂ ਦਾ ਘਰ ਆ। ਹੋਰ ਬਾਈ, ਕੀ ਹਾਲ ਆ?
ਠੀਕ ਹੈ।
ਆਹ ਘਰ ਆ ਤੁਹਾਡਾ?
ਹਾਂਜੀ।
ਆਹ ਬੇੜਾ ਫਿਰ ਉਦੋਂ ਦਾ ਹੀ ਰੱਖਿਆ ਬਾਈ?
ਇਹ ਉਦੋਂ ਪਾਣੀ ਲੱਗਦਾ, ਇੱਥੇ ਰੱਖ ਲਿਆ।
ਅੱਛਾ, ਆਹ ਬਾਈਆਂ ਦਾ ਘਰ ਆ, ਆਹ ਕਮਰੇ। ਬਾਈ, ਇਹ ਡਿੱਗ ਡੁੱਗ ਗਏ?
ਇਹ ਡਿੱਗ ਗਏ।
ਭਾਈ, ਇੱਥੇ ਆ ਕੇ ਬਣਾਈ ਸੀ। ਜੋਗਿੰਦਰ ਸਿੰਘ।
ਅੱਛਾ, ਇਹ ਕਿਵੇਂ ਵਿਆਹ ਕਿਸੇ ਦਾ?
ਰੱਖਿਆ ਹੈ।
ਕਿਹਦਾ?
ਮੁੰਡੇ ਦਾ।
ਕਦੋਂ ਵਿਆਹ?
ਵਿਆਹ 17 ਨੂੰ ਪਾਰਟੀ ਹੈ ਤੇ 18 ਨੂੰ ਬਰਾਤ ਬਣਦੀ ਮੱਘਰ ਦੀ।
ਅੱਛਾ, 17 ਆਹੀ?
ਹਾਂਜੀ।
ਨਵੰਬਰ 17।
ਹਾਂਜੀ, ਹਾਂਜੀ।
ਠੀਕ ਹੈ ਜੀ। ਆ ਬਾਈ ਦਾ, ਤੁਹਾਡਾ ਨਾਂ ਕੀ?
ਜੋਗਿੰਦਰ।
ਜੋਗਿੰਦਰ ਸਿੰਘ। ਘਰ ਕਿਹੜਾ ਤੁਹਾਡਾ?
ਘਰ ਇਹ।
ਆਹ ਸਾਰਾ ਘਰ ਹੀ ਆ ਤੁਹਾਡਾ?
ਉਹ ਮਾਮੇ ਨੇ ਤੇ ਅਸੀਂ ਮਾਮਿਆਂ ਕੋਲ ਹੀ ਰਹੀਦਾ ਪਲੇ ਹਮੇ। ਤੇ ਇਹਨਾਂ ਸਾਨੂੰ ਥਾਂ ਦਿੱਤਾ ਤੇ ਹੜ੍ਹ ਦਾ ਪਾਣੀ ਆਇਆ ਤੇ ਸਾਡਾ ਘਰ ਬਾਰ ਡੁੱਬ ਗਿਆ ਤੇ ਡਿੱਗ ਪਿਆ ਤੇ ਕੋਈ ਸਾਨੂੰ ਸਹੂਲਤ ਨਹੀਂ ਮਿਲੀ, ਕੋਈ ਕੁਛ ਨਹੀਂ ਹੋਇਆ। ਹੁਣ ਵਿਆਹ ਰੱਖਾ ਹੈ ਤੇ ਕੋਈ ਕਿੱਧਰ ਜਾਈਏ ਤੇ ਝੋਨਾ ਡੁੱਬ ਗਿਆ, ਕਿਹੜਾ ਕਿੱਲਾ ਕਿੱਲਾ ਲਗਾ ਸੀ।
ਵਿਆਹ ਪਹਿਲਾਂ ਦਾ ਰੱਖਿਆ?
ਵਿਆਹ ਰੱਖਾ ਹੈ, ਕੁੜੀ ਹੈ, ਕਮੇਟੀ ਰੱਖ ਦਿੱਤਾ ਹੈ। ਤੇ ਸਾਨੂੰ ਤਾਂ ਕਰਨਾ ਹੀ ਪੈਣਾ ਹੈ, ਕੋਈ ਰਾਸ਼ਨ ਪਾਣੀ ਕੋਈ ਲਿਆਣਾ ਹੀ ਪੈਣਾ, ਭੈਣ ਭਰਾ ਠੱਗਦੇ ਪਏ। ਕੋਈ ਆਂਦੇ ਨੇ, ਉਹ ਕੁੜੀਆਂ ਨੂੰ ਪੈਸੇ ਦੇ ਜਾਂਦੇ ਨੇ ਤੇ ਮੁੰਡਿਆਂ ਨੂੰ ਦਿੰਦੇ ਨਹੀਂ, ਆਂਹਦੇ ਨਹੀਂ ਮੁੰਡਿਆਂ ਦਾ ਕਰ ਹੀ ਲੈਣਾ। ਅਸੀਂ ਕਿੱਥੋਂ ਕਰਾਂਗੇ, ਕਦੋਂ ਘਰ ਹੀ ਡਿੱਗ ਪਿਆ ਸਾਡਾ।
ਜ਼ਮੀਨ ਵੀ ਖਰਾਬ ਹੋ ਗਈ।
ਜ਼ਮੀਨ ਵੀ ਖਰਾਬ ਹੋ ਗਈ।
ਆ ਜਾਓ। ਬਾਈਆਂ ਦਾ, ਇਹਨਾਂ ਨੇ ਬੇਟੇ ਦਾ ਵਿਆਹ ਰੱਖਿਆ। ਇਹ ਬਾਈਆਂ ਦਾ ਘਰ ਆ, ਆਹ ਸਾਰਾ। ਹਾਂ, ਆਹੀ ਪਿੰਡ ਆ ਤੁਹਾਡਾ? ਹਾਂ, ਇਹੀ ਪਿੰਡ ਆ ਬਾਈ, ਕਾਲੂ ਵਾਲਾ ਪਿੰਡ ਆ ਬਾਈ ਦਾ, ਜੋਗਿੰਦਰ ਸਿੰਘ ਬਾਈ। ਇਹ ਬਾਈ ਫਿਰ ਤੁਹਾਡੇ ਕੋਲ ਹੀ ਰਹਿੰਦਾ ਜੀ?
ਹਾਂਜੀ, ਇਹ ਇੱਥੇ ਰਹਿੰਦਾ।
ਅੱਛਾ, ਤੇ ਬਾਈ, ਹੈਂ?
ਇਹ ਡਿੱਗ ਪਿਆ ਨੇ।
ਤੁਹਾਡੇ ਇੱਥੇ ਵੀ ਆ ਗਿਆ ਸੀ ਪਾਣੀ?
ਇੱਥੇ ਫੁੱਲ ਗਿਆ, ਇੰਜਣ ਡੁੱਬਿਆ ਰਿਹਾ।
ਅੱਛਾ, ਇੱਥੋਂ ਤੱਕ। ਠੀਕ ਆ, ਤੇ ਆਹ ਬਾਈ ਕਿਵੇਂ ਡਿੱਗ ਡੁੱਗ ਪਏ ਫਿਰ ਉਹ ਵੀ?
ਉਹ ਵੀ ਡਿੱਗ ਪਏ। ਆਹ ਖੁਰਲੀ ਆ ਜੀ, ਉਹ ਨਹੀਂ ਬਣਾਈ ਹੈ। ਅੱਛਾ। ਮਿੱਟੀ ਨਾਲ ਬਣਾਈ।
ਠੀਕ, ਸਤਿ ਸ਼੍ਰੀ ਅਕਾਲ। ਹਾਂ, ਇੱਕ ਆਹ ਕਮਰਾ ਵੀ ਡਿੱਗ ਗਿਆ। ਉਧਰ ਵੀ ਜਿਹੜੇ ਕੋਈ ਕਮਜ਼ੋਰ ਸੀਗੇ ਹਨਾ, ਬਾਲੇ ਬੱਤੇ ਸਾਰੇ। ਆਹ ਕੰਧ ਸੀਗੀ ਇੱਥੇ?
ਠੀਕ ਹੈ ਜੀ। ਆਹ ਵਾਲਾ ਘਰ ਤੁਹਾਡਾ?
ਨਹੀਂ, ਅੱਗੇ ਵਾਲਾ, ਉਹ ਪਰਲੇ।
ਕੀ ਨਾਂ ਕੀ ਤੁਹਾਡਾ?
ਸਵਰਨ ਸਿੰਘ।
ਅੱਛਾ।
ਤੇ ਸਰਜੀਤ ਸਿੰਘ, ਦੋ ਘਰਾਂ ਦੇ ਭਰਾਵਾਂ ਦੇ ਕਮਰੇ ਡਿੱਗ ਪਏ।
ਜ਼ਮੀਨ ਹੈਗੀ ਬਾਈ?
ਜ਼ਮੀਨ ਹੈਗੀ, ਉਹ ਰੇਤਾ ਪਿਆ ਪਿਆ ਸਾਰੀ ਜ਼ਮੀਨ 'ਚ।
ਖਰਾਬ ਹੋ ਗਈ?
ਹਾਂਜੀ।
ਤੇ ਉਹ ਦਰਿਆ ਤੁਹਾਡਾ ਉਧਰੋਂ ਵੀ ਤੁਹਾਡੇ ਨਾਲ ਹੀ ਹੋ ਗਿਆ?
ਹਾਂਜੀ, ਉਹ ਉਧਰ ਹੋ ਗਿਆ ਤੇ ਇਧਰ ਵੀ ਦਰਿਆ ਆ ਗਿਆ।
ਆਹ ਬਾਈ ਦਾ ਉਹ ਘਰ ਆ?
ਹਾਂਜੀ, ਇਹ ਮੇਰਾ ਘਰ ਉਹ
ਆਹ ਵਾਲਾ ਜਿਹੜਾ ਕਮਰਾ ਦਿਸ ਰਿਹਾ ਨਾ, ਟਿੱਬੇ ਦੇ ਨਾਲ।
ਉਹ ਪਰਲਾ। ਟਿੱਬੇ ਦੇ ਨਾਲ।
ਟਿੱਬੇ ਦੇ ਨਾਲ ਉਹ ਆ ਤੁਹਾਡਾ ਘਰ।
ਤੇ ਅੱਗੇ 1.5 ਲੱਖ ਲਾਇਆ ਸੀ, ਟਿੱਬੇ ਬੰਨ੍ਹੇ ਸੀ ਪਿਛਲੀ ਖੇਰ 23 ਚ। ਤੇ ਉਹ ਹੁਣ ਰੇਤਾ ਫਿਰ ਖਿੱਲਰ ਗਿਆ, ਦੁਬਾਰਾ ਹੁਣ ਜ਼ਮੀਨ ਫਿਰ ਬਣਾਣੀ ਪੈਣੀ।
ਸਾਰਾ ਖਰਾਬ ਹੋ ਗਿਆ ਹੈ ਨਾ?
ਜ਼ਮੀਨ 4-4 ਕਿੱਲੇ ਦੋ ਭਰਾਵਾਂ ਦੇ, 8 ਕਿੱਲੇ।
ਤੇ ਹੁਣ ਬਾਈ ਆ ਗਏ ਹੋ ਘਰ 'ਚ?
ਹਾਂ, ਘਰ ਚ ਆ ਗਿਆ।
ਠੀਕ ਆ। ਆਹ ਘਰ ਕਿੰਨਾਂ ਦਾ ਬਾਈ?
ਇਹ ਵੀ ਲੱਖਾ ਸਿੰਘ ਦਾ।
ਅੱਛਾ, ਇੱਕ ਘਰ ਆ ਇਹ ਸਾਈਡ ਆ।
ਇਹ ਵੀ ਕੱਲ੍ਹ ਨੂੰ ਵਾਪਸ ਆਉਣਗੇ।
ਅਜੇ ਆਉਣਾ ਇਹਨਾਂ?
ਹਾਂਜੀ।
ਠੀਕ ਹੈ ਜੀ, ਠੀਕ ਹੈ।
ਇਹ ਬੈਠੇ ਨੇ।
ਇਹਨਾਂ ਦੇ ਘਰ ਡਿੱਗ ਗਿਆ ਸੀ।
ਆਪਣੇ ਘਰੇ ਤਾਂ ਚੱਲ ਤੇ ਮੌਕਾ ਵੇਖੋ। ਸਾਡੇ ਤਾਂ ਬਹੁਤ ਹਾਲਾਤ ਮਾੜੀ ਹੋ ਗਈ ਏ। ਸਾਡੇ ਤਾਂ ਘਰ ਵੀ ਗਏ, ਸਾਡਾ ਤਾਂ ਪੈਲੀ ਵੀ ਨਲਕਾ ਵੀ ਗਿਆ, ਪਾਣੀ ਤੋਂ ਅਸੀਂ ਔਖੇ ਹੋ ਗਏ, ਜੇ ਆਪਾਂ ਭਰਨ ਆਈ ਬੈਠੀ ਆਂ ਤੇ ਜਾ ਬਰਬਾਦੀ ਬੜੀ ਹੋ ਗਈ ਏ।
ਕਿੱਥੇ ਆ ਘਰ ਤੁਹਾਡਾ?
ਆਪਣਾ ਘਰ ਤੂੰ ਚਲੋ ਇਹ ਮਣੇ ਗਾ, ਉਹ ਦਰਿਆ ਦੇ ਮਣੇ ਤੇ ਹੀ ਏ। ਦਰਿਆ ਸਾਡੇ ਘਰ ਦੇ ਮੁੱਢੇ ਆਇਆ ਖੜਾ।
ਅੱਛਾ ਜੀ।
ਹਾਂ, ਹਾਂ, ਘਰ ਦੇ ਮੁੱਢੇ ਆਇਆ ਖੜਾ ਆ ਬਹੁਤ।
ਪਾਣੀ ਵੀ ਹੈ ਨਹੀਂ ਆ, ਪਾਣੀ ਲੈ ਕੇ ਜਾਂਦੇ?
ਹਾਂ, ਹਾਂ, ਪਾਣੀ ਲੈ ਕੇ ਚੱਲੀ ਆਂ। ਨਲਕਾ ਸਾਡਾ ਵਿੱਚ ਗਿਆ ਦਰਿਆ ਦੇ।
ਦਰਿਆ 'ਚ ਰੁੜ੍ਹ ਗਿਆ?
ਦਰਿਆ 'ਚ ਲੁੜ੍ਹ ਗਿਆ। ਤੇ ਖੰਮ ਤੇ ਬਿਲਕੁਲ ਬੈਠੇ ਆਂ।
ਠੀਕ ਹੈ ਜੀ।
ਹਾਂਜੀ।
ਜ਼ਮੀਨ ਵੀ ਰੁੜ੍ਹ ਗਈ?
ਜ਼ਮੀਨ 4, 4.5 ਕਿੱਲੇ ਉਹ ਵੀ ਗਈ ਤੇ ਦਰਿਆ ਦੇ। ਜ਼ਮੀਨ ਵੀ ਡੇਗਲ ਗਿਆ। ਘਰ ਵੀ ਡੇਗਲ ਗਿਆ, ਮੁੱਢੇ ਹੀ ਆ ਗਿਆ। ਸਾਡਾ ਤਾਂ ਉੱਥੇ ਹੁਣ ਕੋਈ ਵਾਹ ਨਹੀਂ ਰਹਿ ਗਈ।
ਸਹੀ ਗੱਲ ਆ। ਸਾਰੇ ਪਿੰਡ ਵਾਲੇ ਖੜੇ ਆ, ਇਹਨਾਂ ਦਾ ਕੋਈ ਹਾਲਾਤ ਬਹੁਤ ਮਾੜੇ ਹੋ ਗਏ ਜੀ। ਬਾਕੀ ਚਲੋ ਪਿੰਡਾਂ ਦੇ ਵੀ ਆਪਾਂ ਹਾਲਾਤ ਮਾੜੇ ਹੀ ਆ, ਪਰ ਇਸ ਪਿੰਡ ਦੇ ਜ਼ਿਆਦਾ ਹੀ ਆ, ਕਿਉਂਕਿ ਇੱਧਰ ਉਹ ਆ ਨਾ, ਮਤਲਬ ਛੋਟੇ ਛੋਟੇ ਤੁਹਾਡੀਆਂ ਜਿਹੜੇ ਬਾਲੇ ਬੱਤਿਆਂ ਦੇ ਘਰ ਸੀਗੇ, ਹਨਾ, ਪੁਰਾਣੇ ਕਮਰੇ, ਉਹ ਸਾਰੇ ਡਿੱਗ ਗਏ।
ਡਿੱਗ ਗਏ, ਡਿੱਗ ਗਏ ਪੁਰਾਣੇ ਕਮਰੇ। ਤਾਂ ਅਸੀਂ ਤੇ ਇੱਥੇ ਬਹੁਤ 50 ਸਾਲ ਦੇ ਅਸੀਂ ਬੈਠੇ, ਪਹਿਲਾਂ ਸ਼ੁਰੂ ਤੋਂ ਲਾ ਹੀ ਇੱਥੇ। ਤੇ ਹੁਣ ਸਾਡਾ ਤਾਂ ਕੋਈ ਵਾਹ ਨਹੀਂ ਰਹਿ ਗਈ, ਨਾ ਕੋਈ ਫਸਲ ਰਹਿ ਗਿਆ, ਨਾ ਕੋਈ, ਬਰਬਾਦੀ ਹੋ ਗਈ ਸਾਰੀ।
ਆਂਟੀ, ਕਿੰਨੇ ਬੇਟੇ ਤੁਹਾਡੇ?
ਮੇਰੇ ਦੋ ਬੇਟੇ ਨੇ ਤੇ ਦੋਵੇਂ ਵਿਆਹੇ ਹੋਏ ਨੇ।
ਠੀਕ ਹੈ ਜੀ।
ਤੇ ਘਰ ਦਾ ਖੇਤੀਬਾੜੀ ਕਰਦੇ ਨੇ ਆਪਣੇ ਮੁੰਡੇ, ਨਾ ਇੱਥੇ ਸਕੂਲ ਸੀ, ਨਾ ਕੁਛ, ਇਧਰੋਂ ਵੀ ਦਰਿਆ, ਇਧਰੋਂ ਵੀ, ਅਨਪੜ੍ਹ ਹੈਗੇ ਨੇ। ਤੇ ਘਰ ਦਾ ਹੀ ਇਹੋ ਕਿਹੜਾ ਕਰਦੇ ਸੀ, ਨਿੱਕੇ ਨਿੱਕੇ ਨੂੰ ਵੱਲ ਸਿਖਾਇਆ ਹੈ, ਚਾ ਜ਼ਿਮੀਂਦਾਰ ਆਈ, ਸਬਜ਼ੀ ਸੁਬਜ਼ੀ ਬੀਜਦੇ ਸੀ। ਹੋਰ ਇਹ ਨਹੀਂ ਵੀ ਸਾਡੇ ਕੋਈ ਨੌਕਰੀਆਂ ਚ ਹੋਣ, ਉਹ ਗੱਲ ਕੋਈ ਨਹੀਂ ਹੈਗੀ। ਕਰ ਤੇ ਖਾਵਣ ਵਾਲੇ ਨੇ।
ਠੀਕ ਹੈ ਜੀ।
ਹਾਂ।
ਚਲੋ ਘਰ ਦੇਖੀਏ ਤੁਹਾਡਾ।
ਚਲੋ, ਚਲੋ, ਆ ਜਾਓ।
ਬਾਈਆਂ ਦਾ ਘਰ ਆ, ਆਹ ਦੇਖੋ ਬਾਈ, ਇਹ ਇੱਥੇ ਵੀ ਬਾਲੇ ਪਏ ਸੀਗੇ?
ਇਹ ਬਾਲੇ ਪਾਏ, ਪੱਥਰ ਦੇ ਬਾਲੇ।
ਤੇ ਇਹ ਡਿੱਗ ਗਿਆ?
ਇਹ ਡਿੱਗ ਗਿਆ, ਜਦੋਂ ਪਾਣੀ ਘੁੰਮਦਾ ਰਿਹਾ ਨਾ ਇੱਥੇ, ਪਾਣੀ ਘੁੰਮਦਾ ਰਿਹਾ ਤੇ ਫਿਰ ਡਿੱਗ ਗਿਆ।
ਦੇਖੋ, ਬੜਾ ਬੁਰਾ ਹਾਲ ਆ। ਇਹ ਫਿਰ ਆਹ ਤੁਸੀਂ ਪਾਈ ਹਨਾ, ਸਮਾਨ ਰੱਖਿਆ, ਛਪਰੀ ਪਾਈ। ਪਿੰਡ ਆ?
ਹਾਂ ਜੀ, ਪਿੰਡ ਇਹੋ ਹੀ ਸਰ।
ਨੰਬਰਦਾਰ ਹੋ ਪਿੰਡ ਦੇ?
ਹਾਂ ਜੀ, ਪਿੰਡ ਨੰਬਰਦਾਰ।
ਕੀ ਨਾਂ ਕੀ ਹੈ?
ਬਚਨ ਸਿੰਘ ਜੀ।
ਤੁਹਾਡਾ ਘਰ ਕਿੱਥੇ?
ਮੇਰਾ ਘਰ ਇਹੀ ਸਾਹਮਣੇ ਹੀ ਹੈ।
ਆਹ ਵਾਲਾ?
ਡੱਲਾਂ ਵਾਲਾ ਜੀ।
ਆਹ ਵਾਲਾ?
ਹਾਂ।
ਆਹ ਬਾਈ ਦਾ ਘਰ ਆ।
ਹਾਂ, ਡੱਲਾਂ ਵਾਲਾ ਘਰ।
ਠੀਕ ਹੈ ਜੀ, ਠੀਕ ਹੈ। ਤੇ ਤੁਹਾਡੇ ਸਾਰੇ ਪਿੰਡ ਦਾ ਐਂ ਹੀ ਨੁਕਸਾਨ ਹੋ ਗਿਆ?
ਇਹ ਜੀ ਨੁਕਸਾਨ ਤਾਂ ਇਹ ਇਸ ਵਾਰ ਨਹੀਂ ਹੋਇਆ, ਨੁਕਸਾਨ ਤਾਂ ਅੱਗੇ ਵੀ ਹੁੰਦੇ ਆਂਦੇ ਆ। ਹਰ ਵਾਰ ਜੇ ਸਾਨੂੰ 84 ਦੇ ਇੱਥੇ ਬੈਠੇ ਆ। ਇਹ ਜਦੋਂ 84 ਲਾ ਦੇ ਤੇ ਪਿੰਡ 'ਚ ਬੈਠੇ, ਇਹ ਜਿਹੜਾ ਇਹ ਦਰਿਆ ਬਣਿਆ, ਇਹ ਬਾਅਦ 'ਚ ਬਣਿਆ ਸਤਲੁਜ ਦਰਿਆ, ਜਦੋਂ 88 ਤੋਂ ਬਾਅਦ ਪਾਣੀ ਆਇਆ। 88 'ਚ ਆਇਆ, ਉਹਦਾ ਵੀ ਉਹ ਦਰਿਆ ਬਣ ਗਿਆ। ਉਦੋਂ ਬਾਅਦ ਇਹ ਚਾਰ ਤਿੰਨ ਤਰਫ ਦਰਿਆ ਹੋ ਗਿਆ, ਇੱਕ ਤਰਫ ਬਾਰਡਰ ਹੋ ਗਿਆ, ਪਾਕਿਸਤਾਨ ਹੋ ਗਿਆ। ਇੱਕ ਇਹ ਟਾਪੂ ਪਿੰਡ ਘੇਰੇ 'ਚ ਬੈਠਾ ਪਿਆ।
ਇਹ ਟਾਪੂ ਆ ਇੱਕ।
ਟਾਪੂ ਆ ਜੀ।
ਇਹ ਸਹੀ ਗੱਲ, ਇਹ ਮੈਂ ਪਹਿਲਾਂ ਵੀ ਦੱਸਿਆ, ਇੱਕ ਟਾਪੂ ਆ ਇਹ। ਬਾਈ ਨੇ ਵੀ ਸਹੀ ਗੱਲ, ਮਤਲਬ ਇਹ ਕੋਈ ਰਸਤਾ ਨਹੀਂ ਤੁਹਾਡੇ ਪਿੰਡ ਤੋਂ ਬਾਹਰ ਜਾਣ ਦਾ।
ਕੋਈ ਇਹ ਤਾਂ ਮੇਰੇ ਖਿਆਲ 'ਚ ਤਾਂ ਇਹੀ ਹੈ ਜੋ ਹਿੰਦੁਸਤਾਨ ਨੂੰ ਆਜ਼ਾਦ ਹੋਇਆ ਨਾ, ਪਰ ਮੇਰੇ ਖਿਆਲ ਹਿੰਦੁਸਤਾਨ ਆਜ਼ਾਦ ਹੋ, ਬਾਕੀ ਫਿਰ ਆਪਣਾ ਕਾਲੂ ਵਾਲਾ ਪਿੰਡ।
ਤੁਹਾਡਾ ਪਿੰਡ ਨਹੀਂ ਆਜ਼ਾਦ।
ਇਹ ਨਹੀਂ ਆਜ਼ਾਦ ਹੈਗਾ, ਗੁਲਾਮ ਹੀ ਹੈ।
ਸਹੀ ਗੱਲ।
ਗੁਲਾਮ ਹੀ ਹੁੰਦੇ ਨੇ।
ਕੋਈ ਰਾਹ ਨਹੀਂ ਹੈਗਾ?
ਨਹੀਂ ਰਾਹ ਜੀ, ਬੇੜੀ ਤੋਂ ਸਾਡਾ ਕੋਈ ਰਾਹ ਨਹੀਂ ਹੈਗਾ।
ਕੋਈ ਬੱਚਿਆਂ ਨੂੰ ਪੜ੍ਹਨ ਨੂੰ, ਕੋਈ ਡਾਕਟਰ ਦੀ ਦੁਕਾਨ?
ਕੋਈ ਕਿਸੇ ਤਰੀਕੇ ਡਾਕਟਰ ਦੀ ਸਹੂਲਤ ਹੀ ਹੈ ਹੀ ਨਹੀਂ।
ਕੋਈ ਸੜਕ?
ਸੜਕ ਵੀ ਨਹੀਂ ਹੈ ਇੱਥੇ।
ਕੋਈ ਗਰਾਊਂਡ?
ਗਰਾਊਂਡ ਵੀ ਨਹੀਂ ਹੈ, ਕੁਛ ਨਹੀਂ ਹੈ ਜੀ।
ਕੋਈ ਸੌਦੇ ਦੀ ਦੁਕਾਨ?
ਕੋਈ ਸੌਦੇ ਦੁਕਾਨ ਨਹੀਂ, ਜੋ ਸੌਦਾ ਪੱਤਾ ਲਿਆਉਣਾ ਉਹ ਵੀ ਬਾਜ਼ਾਰ, ਸਿਰਫ ਬਾਜ਼ਾਰ 'ਚ ਹੀ ਆਉਣਾ ਹੈ, ਬਾਜ਼ਾਰ 'ਚ ਲਿਆਉਣਾ।
ਕੋਈ ਸਬਜ਼ੀ?
ਸਬਜ਼ੀ ਇਹ ਵੀ ਜੇ ਸਿਆਲ 'ਚ ਲਾਣੇ ਮਾੜੀ ਮੋਟੀ ਆਪਦੀ ਹੋਈ।
ਜੇ ਸੌਦਾ ਮੁੱਕ ਗਿਆ ਤਾਂ ਉਵੇਂ ਚੁੱਪ ਕਰਕੇ ਬੈਠੇ ਰਹੋ।
ਹਾਂ, ਚੁੱਪ ਕੇ ਬੈਠਣਾ। ਆਂਢ ਗੁਆਂਢ ਕੋਈ ਆਪਕੇ ਭੈਣ ਭਾਈ ਕੁਛ ਲੈ ਲੈਣਾ, ਬਾਕੀ ਹੋਰ ਕੋਈ ਹੱਲ ਹੋਰ ਕੋਈ ਜਾਣਾ ਪੈਣਾ ਸਾਨੂੰ।
ਤੇ ਜੇ ਮੰਨ ਲਓ ਕੋਈ ਬਿਮਾਰ ਹੋ ਗਿਆ?
ਬਿਮਾਰ ਹੋਊ ਤਾਂ ਫਿਰ ਪਰਮਾਤਮਾ ਸੁੱਟਾ।
ਉਵੇਂ ਕੋਈ ਸਹੂਲਤ ਨਹੀਂ?
ਉਵੇਂ ਕੋਈ ਸਹੂਲਤ ਨਹੀਂ।
ਇਹ ਦੇਖੋ ਜੀ, ਬਾਈ ਨੇ ਸਹੀ ਗੱਲਾਂ ਦੱਸੀਆਂ। ਤੇ ਬਾਈ, ਆਹ ਪਾਣੀ ਨੇ ਤਾਂ ਤੁਹਾਨੂੰ ਬਹੁਤ ਮਾਰ ਵੱਡੀ ਪਾ ਦਿੱਤੀ।
ਇਹਨੇ ਤਾਂ ਬਹੁਤ ਜ਼ਿਆਦਾ, ਇੱਕ ਤਾਂ ਫਸਲ ਮਾਰੇ ਗਏ। ਇੱਕ ਇਹਨਾਂ ਲੋਕਾਂ ਦੇ ਜ਼ਮੀਨਾਂ ਸਿੱਲ ਪੈ ਗਈ, ਦੂਜੀ ਰੇਤ ਪੜ ਗਈ। ਕੁਛ ਜ਼ਮੀਨ ਮੇਰੀ ਆਪਦੀ ਤਿੰਨਾਂ ਭਰੀ 16 ਕਿੱਲੇ ਜ਼ਮੀਨ ਅੱਗੇ ਇੱਧਰ ਥੋੜ੍ਹੀ ਜਾ ਕੇ ਅੱਗੇ ਜਾ ਕੇ।
ਅੱਛਾ ਜੀ।
ਦਰਿਆ ਦੇ ਵਿੱਚ ਮੋਟਰ ਚਾਰ, ਦੋ ਮੋਟਰਾਂ ਸੀ।
ਸਾਰਾ ਵਿੱਚ ਗਿਆ?
ਟਰਾਂਸਫਾਰਮਰ ਜੀ, 16-16 ਕਿੱਲੇ ਜ਼ਮੀਨ ਵਿੱਚ ਲੁੜ੍ਹ ਗਈ, ਦਰਿਆ ਲੁੜ੍ਹ ਗਈ, ਚਲੀ ਗਈ। ਤੇ ਇੱਧਰ ਲੋਕਾਂ ਦੇ ਪਿੱਛੇ ਵੀ ਹੋਰ ਬਹੁਤ ਜ਼ਮੀਨ।
ਇਹ ਹੁਣ ਬਾਈ ਕਣਕ ਬੀਜਣ ਯੋਗ ਹੈਗੀਆਂ ਕਿ ਨਹੀਂ?
ਕਣਕ ਬੀਜਣ ਹਾਲੇ ਯੋਗ ਨਹੀਂ ਹੋਈਆਂ, ਪਰ ਬਾਕੀ ਜੋ ਸੰਸਾ ਬੀਜਾਂ ਆਉਣੀ, ਉਹਦਾ ਟਾਈਮ ਨਹੀਂ ਮਿਲਦੇ ਬੰਦੇ ਬਾਈ, ਪੈਲੀ ਸਿੱਲ ਬੜੀ ਹੈ, ਗਿੱਲੀ ਹੈ, ਨਹੀਂ ਬੀਜਾ ਨਹੀਂ ਬੀਜਾ।
ਪਰ ਆਪਾਂ ਸੇਵਾਦਾਰ ਸਾਰਿਆਂ ਨੂੰ ਕਹਿੰਦੇ ਆ ਵੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਕਾਲੂ ਵਾਲਾ, ਜ਼ਿਲ੍ਹਾ ਫਿਰੋਜ਼ਪੁਰ। ਚਲੋ ਟਰੈਕਟਰ ਨਹੀਂ ਬਾਈ ਆ ਸਕਦੇ ਉਰੇ, ਤਾਂ ਆਪਾਂ ਕਹਿੰਦੇ ਵੀ ਡੀਜ਼ਲ।
ਡੀਜ਼ਲ ਤੇ ਖਾਦ ਦੀ ਜ਼ਰੂਰਤ ਆ ਥੋੜ੍ਹੀ।
ਖਾਦ ਬੀਜ।
ਹਾਂ, ਬੀਜ ਜ਼ਰੂਰ ਜਾਰੀ ਹੈ ਉੱਥੇ।
ਠੀਕ ਹੈ ਜੀ, ਠੀਕ ਹੈ।
ਤੇ ਆਪਣੇ ਨਾ ਇਹ ਖਬਰ ਲਾਣੀ ਸੀ ਵੀ ਇਹਨਾਂ ਨੂੰ ਕੋਈ 10